ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਜਿਮਨੀ ਚੋਣ ਦੇ ਵਿੱਚ, ਪੰਜਾਬ ਦੇ ਲੋਕਾਂ ਦਾ, ਸਾਢੇ ਤਿੰਨ ਕਰੋੜ ਲੋਕਾਂ ਦਾ ਇਹ ਸਰਦਾਰ ਭਗਵੰਤ ਸਿੰਘ ਮਾਨ ਤੇ ਜੋ ਆਸ ਆ ਔਰ ਜੋ ਉਹਨਾਂ ਦੀ ਸੋਚ ਆ, ਉਹਦੇ ਉੱਤੇ ਪਹਿਰਾ ਦਿੱਤਾ ਅੱਜ ਪੰ- ਜਲੰਧਰ ਦੇ ਵੈਸਟ ਦੇ ਲੋਕਾਂ ਨੇ। ਇੰਨੀ ਵੱਡੀ ਮਾਰਜਨ ਨਾਲ ਸੈਂਤੀ ਹਜ਼ਾਰ ਤਿੰਨ ਸੌ ਕੁਛ ਵੋਟਾਂ ਦੇ ਨਾਲ ਜਿੱਤਣਾ, ਇਹ ਅੱਜ ਆਪੋਜੀਸ਼ਨ ਜਿਹੜੇ ਬੜੀਆਂ ਬੜੀਆਂ ਗੱਲਾਂ ਕਰਦੇ ਸੀ ਲੋਕ ਸਭਾ ਦੇ ਵਿੱਚ, ਅੱਜ ਉਹਨਾਂ ਦੀ ਗੱਲ ਦਾ ਉਹਨਾਂ ਨੂੰ ਜਵਾਬ ਮਿਲਿਆ ਵਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੋ ਜ਼ਮੀਨੀ ਲੈਵਲ ਤੇ ਕੰਮ ਕਰ ਰਿਹਾ, ਅੱਜ ਸਾਢੇ ਤਿੰਨ ਕਰੋੜ ਲੋਕ ਜਿਹੜੇ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਖੜੇ ਆ।
ਤੁਸੀਂ ਇਸ ਜਿੱਤ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਲੋਕਾਂ ਦੀ ਸੇਵਾ ਵਾ ਇਹ, ਉਹ ਜਿੱਤ ਆ ਜਿਹੜੀ ਲੋਕਾਂ ਦੇ ਸੇਵਾ ਦੇ ਵਿੱਚੋਂ ਜਵਾਬ ਆਇਆ ਵਾ ਵੀ ਤੁਹਾਡੀ ਜਿਹੜੀ ਤੁਸੀਂ ਪੰਜਾਬ ਦੇ ਬਾਨਵੇਂ ਮੈਂਬਰ ਇਕਾਨਵੇਂ ਸੇਵਾ ਕਰ ਰਹੇ ਹੋ ਔਰ ਸਰਦਾਰ ਭਗਵੰਤ ਸਿੰਘ ਮਾਨ ਸੇਵਾ ਕਰ ਰਿਹਾ ਔਰ ਉਹਨਾਂ ਦੀ ਮਿਹਨਤ ਸਦਕਾ ਮੁੱਖ ਮੰਤਰੀ ਨੇ ਮਿਹਨਤ ਕੀਤੀ, ਸਾਡੇ ਡਾਕਟਰ ਸੰਦੀਪ ਪਾਠਕ ਨੇ ਮਿਹਨਤ ਕੀਤੀ ਔਰ ਮੰਤਰੀ ਸਾਹਿਬਾਨਾਂ ਨੇ ਮਿਹਨਤ ਕੀਤੀ, ਐਮਐਲਏ ਸਾਹਿਬਾਨਾਂ ਨੇ ਮਿਹਨਤ ਕੀਤੀ, ਖਾਸ ਕਰਕੇ ਵਲੰਟੀਅਰਾਂ ਨੇ ਔਰ ਮੇਰੀਆਂ ਵੱਡੀ ਗਿਣਤੀ 'ਚ ਭੈਣਾਂ ਮਾਵਾਂ ਨੇ ਵੀ ਆਪਣਾ ਵੱਡਾ ਯੋਗਦਾਨ ਪਾ ਕੇ ਐਡੀ ਵੱਡੀ ਜਿੱਤ ਨੂੰ ਜਿਹੜਾ ਇਹ ਹਾਸਲ ਕੀਤਾ ਵਾ। ਪੰਜਾਬ ਦੇ ਲੋਕਾਂ ਦੀ ਇੱਕ ਸੋਚ ਆ, ਸਰਦਾਰ ਭਗਵੰਤ ਸਿੰਘ ਮਾਨ ਨਾਲ ਖੜੇ ਆ ਪੰਜਾਬ ਦੇ।